ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ਅਰੋਣ ਕੋਰਾਲੀ ਸਵੇਰੇ ਸਵੇਰੇ ਵਿਕਰਮਜੀਤ ਸਿੰਘ ਮਜੀਠੀਆ ਜੋ ਕਿ ਅਕਾਲੀ ਆਗੂ ਨੇ ਉਹਨਾਂ ਦੇ ਘਰ ਵਿਜੀਲੈਂਸ ਨੇ ਰੇਡ ਕੀਤੀ ਹੈ ਅਤੇ 25 ਤੋਂ 30 ਮੁਲਾਜ਼ਮ ਸਿਵਲ ਬਰਦੀ ਦੇ ਵਿੱਚ ਉਹਨਾਂ ਦੇ ਘਰ ਪੁੱਜੇ ਨੇ ਇਸ ਮੌਕੇ ਤੇ ਮਜੀਠੀਆ ਵੀ ਲਾਈਵ ਹੋਏ ਨੇ ਤੇ ਪੂਰਾ ਗਾ ਵੀ ਪਿਆ ਵਿਖਾਣੇ ਤੁਹਾਨੂੰ ਕੀ ਗੱਲਬਾਤ ਹੋਈ ਹੈ ਵਿਜੀਲੈਂਸ ਦੇ ਅਫਸਰਾਂ ਦੇ ਵਿੱਚ ਤੇ ਵਿਕਰਮਜੀਤ ਸਿੰਘ ਮਜੀਠੀਆ ਦੇ ਵਿੱਚ

you are responsible to my house to police do you are authority give me one minute first you do your introduction you make video and call the pcc you call all the people you call all the people you are security in charge you talk to me i am in charge you talk to me you tell me one thing ਦੋ ਕਮੈਂਟ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤਕਨਾ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਤਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇਥੇ ਸਰਕਾਰ ਦੀ ਧੱਕੇਸ਼ਾਹੀ ਦੇ ਨ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਬਣੋ ਪਹਿਚਾਨ ਬਣੋ ਪਹਿਚਾਨ ਜਿੰਨੋ ਰੋਸ ਮੇਰਾ ਆਇਆ ਹੋਆ ਯੂ ਜੀ ਉਹ ਦੇ ਤੋਰ ਕੇ ਆ ਮੈਂ ਐਸਲ ਇਨਵੈਸਟੀਗੇਸ਼ਨ ਯੂ ਹੂ ਆਰ ਯੂ ਟੈਲ ਮੀ ਅਨ ਇੰਟਰੋਡਕਸ਼ਨ ਵਾਹ ਆ ਤੁਸੀਂ ਵਰਤੀ ਚ ਆਏ ਫਲਾਈਂਗ ਸਟਾਰ ਦੇ ਬਿਜ਼ਨਸ ਵੀ ਕੋਲ ਹੋ ਤੁਸੀਂ ਹਾਂ ਡੀਐਸਪੀ ਇਨ ਦ ਰੋਡ ਜੋ ਮੈਂ ਅੰਦਰ ਆਇਆ ਹਾਂ ਮੈਂ ਦੱਸਦਾ ਰਹਿੰਦਾ ਬਿਲਕੁਲ ਗੱਲ ਕਰਿਆ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਕ੍ਰੈਸ ਚ ਆ ਕੇ ਕੋਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਕੋਡੇਗਾ ਕਿ ਤਾ ਨਹੀਂ ਕੁ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਅਸੀਂ ਦੱਸ ਦੇਣੀ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਆਖੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰ ਕੇ ਬੈਠਿਆ ਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੈਂ ਸਰਪੰਚ ਘਰਿਆ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਠੱਕੇ ਦਾ ਦਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਛੋਟੇ ਨਾਲ ਦੱਸਿਓ ਮਟਰ ਜੀ ਇੱਥੇ ਕੀ ਕਰ ਰਹੇ ਜੀ ਠੱਗਾ ਕਰ ਰਹੇ ਨਹੀਂ ਕੋਈ ਠੱਗਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋ ਪ੍ਰਿੰਟ ਕਰੋਗੇ ਤੁਸੀਂ ਆਪ ਹੈ ਬੈਠੋ ਕੰਬੇ ਦੀ ਗੱਲ ਸੁਣਨੀ ਹੈ ਬਈ ਤੁਸੀਂ ਬੈਠੋ ਕੈਮਰੇ ਵਿੱਚ ਨਹੀਂ ਤੁਸੀਂ ਆਪ ਸਭ ਰਿਕਾਰਡ ਹੋ ਜੀ ਕੈਮਰੇ 'ਚ ਅਸੀਂ ਆਪਣਾ ਮੈਡੂਗੇ ਮੈਸਨਰ ਰਿਕਾਰਡ ਕਰੋ ਸਭ ਰਿਕਾਰਡ ਹੋ ਕੋਈ ਇੱਕ ਦੋ ਬੰਦੇ ਕਰਦੇ ਨੇ ਉਹ ਖੂਬ ਸਭ ਰਿਕਾਰਡ ਹੋਏ ਤੁਹਾਡਾ ਵੀ ਸ਼ੂਟ ਇਥੇ ਤੇ ਸਰ ਸਭ ਜੀ ਆ ਨਾ ਨਾ ਫਿਰ ਫਰੇਪ ਹੈ ਦਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨਾਉਣ ਵਾਦੀ ਮੈਨੂੰ ਇੰਟਰੋਡਕਸ਼ਨ ਜੋੜੀ ਜਾਵੇ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਥੇ ਫੋਟੋ ਹੋਗਾ ਇੱਕਦ ਬਣਾ ਕੇ ਵੀਡੀਓ ਬਣਾ ਸਾਰੇ ਬਣਾ ਬੜੀ ਤੁਸੀਂ ਵਿਗੜ ਫੌਮ ਦੇ ਖਿਲਾਫ ਨਹੀਂ ਆਉਂਦੇ। ਤੁਸੀਂ ਜਿਹੜਾ ਵਿਗੜ ਪਹ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਵਰਦੀ ਨਹੀਂ ਪੋਹਦੇ ਚ। ਆਹ ਕੌਣ ਜੀ? ਤੁਸੀਂ ਸਰਮੈਂ ਇੰਸਪੈਕਟਰ ਹੋ। ਤੁਹਾਡੀ ਵਰਦੀ ਕਿੱਥੇ ਜੀ? ਬਿਜ਼ਨਸ ਅਲਰੇਡੀ ਵਰਦੀ ਨੇ। ਤੁਸੀਂ ਤੁਸੀਂ ਕੀ ਆ ਜੀ? ਮੈਂ ਇੰਸਪੈਕਟਰ ਹੋਇਆ ਪੁਲਿਸ ਸੀਗਾ। ਤੁਸੀਂ ਕਿਹੋਣ ਹੋ ਜੀ? ਤੁਸੀਂ ਕੌਣ ਹੋ ਜੀ? ਤੁਸੀਂ ਵੀ ਡੀਐਸਪੀ ਵਿੱਚ ਦੇ। ਹੋਰ ਕੌਣ ਆ ਜੀ ਇੱਥੇ? ਆ ਬੰਦੇ ਇੰਨੇ ਮਗਰਮੂਤ ਤੇ ਕਰਾ ਕੇ ਕਿਹਾ ਹੀ ਫੋਨ ਹੈ ਮੈਂ ਡੀਐਸਪੀ ਵਿਜੈਨ ਨਾਲ ਸਾਹ ਦੇ ਸਦਾ ਅੱਛਾ ਇਧਰ ਜੀ ਚਲੋ ਬਹੁਤ ਹੋ ਗਿਆ ਆਪ ਜੀ ਰਾਮ ਸਦਾ ਸਾਹਿਬ ਤੁਸੀਂ ਦੱਸੋ ਤੁਸੀਂ ਕੌਣ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਏ ਆ ਜੀ ਤੁਹਾਡੇ ਮੇਰੇ ਸਾਥ ਮੇਰੇ ਘਰ ਆਏ ਆ ਜੀ ਮੇਰੇ ਨਾਲ ਹੀ ਰਿਪੋਰਟ ਕਰ ਰਹੇ ਨਹੀਂ ਸਰ ਦੈਨ ਪਲੀਜ਼ ਕੋ ਦੈਨ ਯੂ ਆਰ ਨਾਟ ਕੋਆਪਰੇਟਿੰਗ ਸੁਣੋਗੇ ਪਲੀਜ਼ ਸਿਟ ਡਾਊਨ ਹੇਰ ਹੋਣਾ ਪਲੀਜ਼ ਸਿਟ ਡਾਊਨ ਨੀ ਨਾਟ ਇਨ ਦਾ ਪਬਲਿਕ ਬਾਈ ਨਾਟ ਇਨਵੈਸਟੀਗੇਸ਼ਨ ਦੇ ਆਰ ਮਾਈ ਬੀ ਪੀਪਲ ਇਨ ਅ ਸੇਰੀਅਸ ਇਨ ਦਾ ਮਸਲੇ ਦੇ ਜਵਾਬ ਨੋ ਆਈ ਐਮ ਨਾਟ ਆਮ ਸੌਰੀ ਤੁਹਾਨੂੰ ਜਰਾ ਤੋੜਦਾ ਕੋਈ ਜਾਪਤਾ ਨਹੀਂ ਹੈ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਦੇ ਬੇਰ ਦਾ ਕਾਕਾ ਦੇਓ બેક કેજેને બગધી નઈ پائی કોઈ ઇન્ટ્રોડક્શન ની દે રે તો તોડે કા કોઈ ગલ દસો મેં લપ્પા તો મેરે કલ વીડિયો તો સારી દેખ રે કોની હે બહુ વઢિયા કામ આ વીડિયો લોક લે કર ગઈ ਜੇ ਤੁਸੀਂ બોલਣ ਦਾ ਮੌਕਾ ਦੋ ਕੋ ਬੈ ਕੇ ਦੱਸੋ ਨਾ બેઠੋ ਮੈਂ ਤਾਂ ਤੁਹਾਨੂੰ ਕਹਿ ਰਿਹਾ બેઠੋ ਨੌਰਨਟਿੰਟ ਆਫ ਦਾ ਕੈਮਰਾ ਤੁਸੀਂ ਰਿਕਾਰਡ ਕਰਨਾ ਵੀਰ ਐਡਵੋਕੇਟロナਦਰਾ ਨੂੰ ਸਾਰਾ ਦੱਸਦੇ ਡਾਕੂਮੈਂਟਸ ਹੋਣੇ ਕੀ ਨਹੀਂ ਕਰ ਲੈਂਦੇ ਤੁਸੀਂ ਬਹਿ ਤਾਂ ਜਾਓ ਮੈਂ ਬਹਿ ਦુ બરા દેખો ਕੋਈ ਫੰਕ ਨਹੀਂ ਕਰਨਾ ਤੁਸੀਂ ਵੀਡੀਓ ਬਣਾਈ ਚੱਲੂਗੀ ਬਹੁਤ ਬੁਲਾ ਰਹਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਉਹ ਵੇਖ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵੀ ਜਿੰਨਾਂ ਤੁਸੀਂ ਕਰ ਦਿੱਤੀ ਪਰ ਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੇਵਾ ਇਸ ਕੰਮ ਕਰਦੇ ਮੈਂ ਆਪ ਤੇ ਜੀ ਗੱਲ ਕਰ ਰਹੇ ਹਾਂ ਤੇ ਆਪ ਤੇ ਜਵਾਬ ਆਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਕੰਮ ਨਹੀਂ ਕੀਤਾ ਜੇ ਆਪ ਤੇ ਜਿਹੋ ਹੁੰਦੇ ਨਾ ਤੁਸੀਂ ਕਰੋ ਸੁਣੋ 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 ਜੇ ਆਪ ਤੇ ਜਿਹੋ ਹੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਣੇ ਦੇਦੇ ਸੀਟ ਤੇ ਸਿਕਿਉਰਟੀ ਨੇ ਆ ਵੀ ਮੋੜ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਕਿਉਂ ਚਾਹੀਏ ਉਹਨੂੰ ਨੋਟ ਕਰਾਇਆ ਤੁਹਾਡੇ ਸਿਕਿਉਰਟੀ ਨੇ ਕੀ ਖੱਲੇ ਸੀ ਇਹ ਉਸਨੇ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਨਾਲ ਉਹਦੀ ਲਿਖਦੇ ਨਿਸ਼ਾਨਦੇ ਇਹ ਉਹਨੇ ਲਿਸੈਂਸ ਆਉਂ ਬਕਰ ਬੀ ਆ ਤੁਸੀਂ ਕਿਸੇ ਨੂੰ ਕੋਚ ਨਹੀਂ ਨੋਟ ਕਰਾਇਆ ਮੈਂ ਡਾਕਟਰ ਦਰਵਾਜ਼ਾ ਬੰਦ ਹੈ ਮੈਂ ਬੈਠੇ ਹਾਂ ਯੂ ਆਰ ਟ੍ਰਾਈਂਗ ਟੂ ਬ੍ਰੇਕ ਓਪਨ ਮਾਈ ਡੋਰ ਜਾਵਤਾ ਨਹੀਂ ਇਹ ਕੀ ਕਿਸੇ ਆਮ ਦਾ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠੂ ਆਹ ਆਮ ਬੈਠੇ ਜੋ ਐਸਾ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉਧਰੋਂ ਖੜੀ ਹੋ ਤੁਸੀਂ ਭਾਵੇਂ ਘਬਰਾ ਕੇ ਜਾਦਾ ਬੈਠੋ ਕੁਝ ਨਹੀਂ ਹੋ ਰਿਹਾ you are threatening no, exactly. you need one second it is the other way no, you are, uh, no no no, no. I, tell you. i tell you the entire shit i tell no, lady, no, you, no no. you i tell, nobody. I tell you nobody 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 you have please tell me how i tell you one second kaun no confidence lekar apni remedy disclose kar kaun hai ji mera siru teenu teenu sensitivity sahab phile reh tu si jo baag gal tu main house kal se on the broad recording gari everything what is happening ਮੈਂ ਵੀ ਆਲਰਡਿ ਨੋ ਨੋ ਯੂ ਹੈਵ ਨੋਟ ਟੋਲਡ ਮੀ ਐਨੀਥਿੰਗ ਆਪ ਵੀ ਨੋ ਵਟ ਇਜ਼ ਗੋਇੰਗ ਆਨ ਦਿਸ ਇਜ਼ ਮਾਈ ਹਾਊਸ ਆੀ ਵਾਂਟ ਟੂ ਨੋ ਵਟ ਇਜ਼ ਹੋ ਰਿਹਾ ਆਰਾਮ ਨਾ ਕਿੱਛੇ ਹੋ ਗਿਆ ਡੋਨਟ ਮਿਸ ਮੀ ਵਿਦ ਮਾਈ ਵਾਈਫ ਚਾ ਪਿੱਛੇ ਦਿਪਤੀ ਸਾਹਿਬ ਪਿੱਛੇ ਪਿੱਛੇ ਹੋ ਗਏ ਪਲੀਜ਼ ਮੂਵ ਸਾਈਡ ਆਜੋ ਆਜੋ ਬੁਲਾ ਯਾਰ ਮੈਂ ਤੈਨੂੰ ਪਿਆ ਕਿੱਥੇ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਤੇ ਨਹੀਂ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਉਹਨਾਂ ਦਾ ਛਾਲ ਮਾਰੋ ਗੇਟ ਦੇ ਉੱਪਰੋਂ ਵੀ ਆ ਜਾ ਅੰਦਰ ਸਾਡੇ ਬਲਾਉ ਵਾਲਾ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ Who is this Don't worry don't worry ਮੈਂ ਸੀਨਾ ਉਹ ਜੀ ਪਿਛਲੇ ਪੰਜ ਮਹੀਨੇ ਕੋਈ ਨਹੀਂ ਦੱਸਦੇ ਹਮ ਆਵਲ ਰੀ ਇਨਸਪੈਕਟੂਰ ਜੀ ਪਲੀਜ਼ ਮੈਂ ਪੀਸ ਜੀ ਹਾਂ ਜੀ ਕੀ ਜੀ ਹਾਂ ਜੀ ਹਾਂ ਜੀ ਇਸੋਂ ਮੇਰੇ ਕੋਲ ਪ੍ਰੋਬਲਮ ਜੀ ਹਾਊ ਹੈਵ ਯੂ ਪਾਚਡ ਇਨ ਟੂ ਮਾਈ ਹਾਊਸ ਵਿਆਊਟ ਮਾਈ ਨੋਲਿਜ ਦਾਰਸੀ ਨਹੀਂ ਰਿਹਾ ਕੋਈ ਦਾਰਸੀ ਨਹੀਂ ਰਿਹਾ ਯੂ ਹੀ ਸੈਡ ਇਹ ਦੱਸੋ ਤੁਸੀਂ ਕਹਿ ਰਹੇ ਹੋ ਕੀ ਦੱਸੋ ਮੇਰੇ ਮੈਮ ਨਹੀਂ ਕਰਦਾ ਦੱਸ ਰਹੇ ਦੱਸੋ ਨਹੀਂ ਕੋਣਾ ਤੋਂ ਦੋਣਾ ਤੋਂ ਦੱਸ ਕੋਣ ਦਾ ਹੈ ਤੁਸੀਂ ਮਲਾਦਮ ਤਾਂ ਯਾਨੀ ਕੋਈ ਮੁਨਾਦਰ ਨਹੀਂ ਹੈ ਚਲੋ ਫਿਰ ਦੱਸੋ ਜੁਜੇ ਮੇਰਾ ਬੰਦਾ ਜੀ ਤੁਸੀਂ ਦੱਸੋ ਇੱਧਰ ਦੇਖੋ ਆ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਮੈਨੂੰ ਮੇਰੇ ਨਾਲ ਗੱਲ ਕਰੋ ਸਾਡੇ ਪੀਏ ਨੇ ਨਹੀਂ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰਦੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਈ ਐਮ ਹੇਅਰ ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਥਿਸ ਇਟ ਫਿਰਕੋਜ ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਸੁਣੋ ਹਾਂ ਯੂ ਆਸਕਿੰਗ ਇ ਮਿਸ ਬੀ ਆਪਕੀ ਹਾਂ ਯੂ ਦਾ ਐਮ ਐਲ اے ਸਿਆਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂਰ ਰਿਸਪੈਕਟ ਵਿਦ ਯੂਰ ਰਿਸਪੈਕਟ ਯੂ ਕੈਨ ਟਾਕ ਫਰ ਸਮ ਲੇਡੀ ਆਈ ਹੈਵ ਬੀਨ ਟੋ 30 people have entered my house, pushed their way through. No, I, I was go down. Go to, excuse me, can I finish talking? No. Please let me finish talking. the right way one minute i don't know who you are no no unne idre 2 minute to lagatar sun rahe achcha ho jinne mere darwaja andar tod ke kon wadan di koshish kiti hai ji thonu kya kiah ke 2 minute baito mila dende galat jana utthe galla honge agar ke ta jaamange tusi vi jaoge koi problem excuse me ji you have come to my house this is my house ओके दिस इज योर होम यस दिस इज माय हाउस आई इट इज इट इज दैट्स नॉट अ कम्युनिटी कोर्ट फॉलो बैक अ लेसन ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰ ਰਹੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨੋਂ ਸੱਚੀ ਗੱਲ ਹੈ ਕੀ ਹਾਂ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਕੀ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਕਿ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਟੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਟੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਰ ਨਹੀਂ ਨਹੀਂ ਕੋਈ ਜੋ ਕਹਿਣਾ ਚ ਵਿਜੀਲੈਂਸ ਨੇ ਮੈਂ ਆਪ ਕੋਆਪਰੇਟ ਕਰ ਲਉ ਪਿਆਰਾ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਕੋਇ ਵਰਿੰਦਰ ਨੂੰ ਬਦਲਤਾ ਕਿੰਨੀਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਸ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਦਿਓ ਦਰਵਾਜ਼ੇ ਤੇ ਫੁੱਟ ਮਾਰੀ ਗਏ ਨਹੀਂ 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 ਹਾਂ ਹੁਣ ਬਦਲੀਏ ਟੋਰ ਸਟੇਟਰ ਬਹੁਤ ਵੱਡਾ ਟੋਰ ਤੁਸੀਂ ਆਪਣਾ ਜੋਰ ਦੇ ਇਨਫੋਰਸਿੰਗ ਅਥਾਰਟੀ ਆਮ ਅਨਸਰ ਟੂ ਦ ਲੋ ਨਹੀਂ ਉਹ ਦਿਨ ਦਾ ਥੋੜੀ ਯੂ ਡੋਨਟ ਨੀਡ ਟੂ ਫੋਰਸ ਯੂ ਵੇ ਥਰੂ ਜਦੋਂ ਛੋਲੀ ਟੱਕੇ ਨਾਲ ਬੜੇ ਕਿ ਨਹੀਂ ਮੜੇ ਰਹਿ ਸਕਦਾ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਕੱਲ ਦੱਸੋ ਸਿਰਫ ਆ ਨਹੀਂ ਬਾਲ ਸਿਕਾ ਆ ਰੀਲੀ ਵਾਂਟ ਟੂ ਨੋ ਮੈਨੂੰ ਕੱਲ ਦੱਸੋ ਇੱਕ ਮਿੰਟ ਜੀ ਫੋਨ ਪਾ ਸਕਦੇ ਹੋ ਕਾਇ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਕੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਤੁਸੀਂ ਮਤਲਬ ਬਾਹਰ ਤੀ ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਮੈਨੇ ਹੈਗੇ ਨਾ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਤੇ ਆਰਾਮ ਨਾਲ ਆਲ ਚ ਆ ਜੋ ਸਿੱਟ ਡਾਊਨ ਹੋ ਜਾਓ ਮੈਡਮ ਸੀਟਰ ਲੈਟ ਬਿਫੋਰ ਮਾਈ ਲਾਇਰ ਡਾਕਟਰ ਨੂੰ ਵੀ ਨਾ ਟਾਕਿੰਗ ਏਨੀਥਿੰਗ ਟਿਲ ਦ ਲਾਇਰ ਡਾਕਟਰ ਗੋ ਬੈਠੋ ਚਾਹ ਪਾਣੀ ਖਿਲਾਓ ਸਭ ਨੂੰ ਕਨ ਤੁਸੀਂ ਮੇਰੀ ਰਿਕੁਐਸਟ ਹੈ ਜੀ ਆ ਬਾਅਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਬੰਦ ਹੋ ਸਕਦੇ ਤੱਕੇ ਨਾ ਕੀ ਦਰਵਾਜੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੇਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਿਸ ਕੋਲ ਆਪ ਦਾ ਆਪਣੇ ਨੂੰ ਆਪਣੇ ਦਮ ਵੀ ਇਹ ਜੇ ਮੈਨੂੰ ਇੱਕ ਗੱਲ ਦੱਸੋ ਕਿ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਹੌਕੀ ਫਲਵਾ ਦੇ ਲੋ ਅਮੀਰ ਜੀ ਕਿਉਂ ਆ ਕਿ ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲੋ ਕੋਲ ਆਈ ਅਮ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ विद 30 पीपल एंड वॉच योर वे थ्रू तेरे निक्के निक्के न्याणਿਆਂ ਨੂੰ ਤੁਸੀਂ ਟੈਰਨਾਈਜ਼ ਕੀਤਾ ਯੂ ਹੈਵ ਟਰਨਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਥੋੜੀ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ ਗੋਡ this is total ਲੋਟ ਜਾਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ ਮਲਮ ਤੁਸੀਂ ਆਮਨਾ ਲਾਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਹਸ ਟੂ